ਹੈਲੋ ਫਰੈਂਡ, ਅੱਜ ਤੁਹਾਡੇ ਲਈ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ। ਮੋਟੀਆਂ ਮੋਟੀਆਂ ਪੱਤੀਆਂ ਵਾਲਾ ਬਹੁਤ ਹੀ ਸੌਖਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਤੁਸੀਂ ਨੇ 6-6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਬਹੁਤ ਹੀ ਸੋਹਣਾ ਡਿਜ਼ਾਈਨ ਆ। ਕਿਸੇ ਵੀ ਕਾਰਡੀਗਨ ਤੇ ਇਹਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਜਿਸ ਤਰ੍ਹਾਂ ਇੱਥੋਂ ਪਹਿਲੀ ਸਿਲਾਈ ਸਟਾਰਟ ਕੀਤੀ, ਉਸੇ ਤਰ੍ਹਾਂ ਆਪਾਂ ਇੱਥੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਪਾਵਾਂਗੇ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰਿਆ, ਧਾਗਾ ਆਪਣੇ ਵੱਲ ਕਰਿਆ, ਤਿੰਨ ਕੁੰਡੇ ਪੁੱਠੇ ਬਣਾਵਾਂਗੇ। ਸਭ ਤੋਂ ਪਹਿਲੀ ਸਿਲਾਈ ਡਿਜ਼ਾਈਨ ਦੀ, ਤਿੰਨ ਕੁੰਡੇ ਪੁੱਠੇ, ਧਾਗਾ ਪਿੱਛੇ ਕਰਾਂਗੇ। ਫਿਰ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਵਾਂਗੇ। ਇੱਕ ਵਾਰ ਬਣਾ ਲਿਆ, ਉਸ ਤੋਂ ਬਾਅਦ ਆਪਾਂ ਵਲ ਪਾਵਾਂਗੇ। ਇੱਕ ਵਾਰ ਇਹਨੂੰ ਫੇਰ ਸਿੱਧਾ ਹੀ ਬਣਾ ਦਾਂਗੇ। ਇੱਕ ਤੋਂ ਆਪਣੇ ਕੋਲ ਤਿੰਨ ਬਣ ਗਏ। ਇੱਕ ਵਾਰ ਫੇਰ ਆਪਾਂ ਇੱਦਾਂ ਹੀ ਇੱਕ ਕੁੰਡੇ ਤੋਂ ਤਿੰਨ ਬਣਾਉਣੇ ਨੇ। ਇੱਕ ਵਾਰ ਸਿੱਧਾ ਬਣਾ ਲਿਆ, ਸਿਲਾਈ ਤੇ ਵਲ ਪਾਇਆ, ਇੱਕ ਵਾਰ ਉਹਨੂੰ ਫੇਰ ਸਿੱਧਾ ਬਣਾ ਲਿਆ। ਦੋ ਕੁੰਡਿਆਂ ਦੇ ਆਪਾਂ ਨੇ ਤਿੰਨ ਤਿੰਨ ਬਣਾ ਲਏ। ਇਸ ਤਰ੍ਹਾਂ ਦੇਖੋ, ਇਹੀ ਜਦੋਂ ਆਪਾਂ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਆ ਜਿਹੜਾ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਇੱਕ ਕੁੰਡਾ ਪੁੱਠਾ, ਦੋ, ਤਿੰਨ, ਤਿੰਨ ਕੁੰਡੇ ਪੁੱਠੇ, ਦੋ ਕੁੰਡਿਆਂ ਤੇ ਆਪਾਂ ਤਿੰਨ ਤਿੰਨ ਕੁੰਡੇ ਬਣਾਵਾਂਗੇ। ਵਲ ਪਾਇਆ, ਇੱਕ ਵਾਰੀ ਫੇਰ ਬਣਾ ਲਿਆ। ਇਸ ਤਰ੍ਹਾਂ ਕਰਦੇ ਹੋਏ ਆਪਾਂ ਇਹ ਪੂਰੀ ਦੀ ਪੂਰੀ ਸਿਲਾਈ ਕੰਪਲੀਟ ਕਰਾਂਗੇ। ਤਿੰਨ ਕੁੰਡੇ ਪੁੱਠੇ ਬਣਾ ਲਾਂਗੇ। ਇਹਨਾਂ ਦੋ ਕੁੰਡਿਆਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਬਣਾ ਲਾਂਗੇ ਇੱਕ ਇੱਕ ਤੋਂ। ਇਸ ਤਰ੍ਹਾਂ ਪਹਿਲਾਂ ਸਿੱਧਾ ਬਣਾ ਲਾਂਗੇ, ਫਿਰ ਸਿਲਾਈ ਤੇ ਇਸ ਤਰ੍ਹਾਂ ਵਲ ਪਾਵਾਂਗੇ, ਦੁਬਾਰਾ ਫੇਰ ਇਹਨੂੰ ਐਂ ਬਣਾ ਲਾਂਗੇ, ਤਿੰਨ ਕੁੰਡੇ ਪੁੱਠੇ ਬਣਾ ਲਾਂਗੇ। ਇਸ ਤਰ੍ਹਾਂ ਲਾਸਟ ਵਾਲਾ ਤੁਸੀਂ ਸਿੱਧਾ ਚਾਹੇ ਪੁੱਠਾ ਜਿਵੇਂ ਮਰਜ਼ੀ ਬਣਾ ਲਓ। ਠੀਕ ਹੈ ਜੀ। ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ। ਜਿਹੜੇ ਕੁੰਡੇ ਆਪਾਂ ਉਧਰ ਪੁੱਠੇ ਬਣਾਏ ਆ, ਇੱਧਰੋਂ ਸਿੱਧੇ ਬਣਾਵਾਂਗੇ। ਡਿਜ਼ਾਈਨ ਦੀ ਦੂਜੀ ਸਿਲਾਈ ਆ।
ਜਿਹੜੇ ਕੁੰਡੇ ਉੱਧਰ ਪੁੱਠੇ ਬਣਾਏ ਆ, ਇੱਧਰੋਂ ਸਿੱਧੇ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਜਿਹੜੇ ਆਪਾਂ ਇੱਕ ਇੱਕ ਕੁੰਡੇ ਤੋਂ ਤਿੰਨ ਤਿੰਨ ਕੁੰਡੇ ਬਣਾਏ ਆ, ਉਹਨਾਂ ਨੂੰ ਸਲਿੱਪ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਧਾਗਾ ਪਿੱਛੇ ਕਰਾਂਗੇ। ਜਿਹੜੇ ਕੁੰਡੇ ਉੱਧਰੋਂ ਆਪਾਂ ਪੁੱਠੇ ਬਣਾਏ ਆ, ਉਹਨਾਂ ਨੂੰ ਇੱਧਰੋਂ ਸਿੱਧੇ ਬਣਾ ਦਾਂਗੇ। ਤਿੰਨ ਕੁੰਡੇ ਸਿੱਧੇ ਔਰ 6 ਕੁੰਡੇ ਆਪਾਂ ਨੇ ਸਲਿੱਪ ਕੀਤੇ ਆ। ਇਸ ਤਰ੍ਹਾਂ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾ ਦਾਂਗੇ। ਇਸ ਤਰ੍ਹਾਂ ਸਲਿੱਪ ਕਰ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ। ਡਿਜ਼ਾਈਨ ਦੀ ਤੀਜੀ ਸਿਲਾਈ ਆਪਾਂ ਹੁਣ ਆ ਗਏ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰਨਾ, ਧਾਗਾ ਆਪਣੇ ਵੱਲ ਕਰਨਾ। ਪਹਿਲਾਂ ਆਪਾਂ ਇੱਥੇ ਤਿੰਨ ਕੁੰਡੇ ਪੁੱਠੇ ਬਣਾਏ ਸੀ, ਹੁਣ ਆਪਾਂ ਇੱਥੇ ਦੋ ਕੁੰਡੇ ਪੁੱਠੇ ਬਣਾਵਾਂਗੇ। ਦੋ ਕੁੰਡੇ ਪੁੱਠੇ ਬਣਾਏ, ਧਾਗਾ ਪਿੱਛੇ। ਜਿਹੜਾ ਆਪਣੇ ਤੀਜਾ ਕੁੰਡਾ, ਇਹਨੂੰ ਆਪਾਂ ਅੱਗੇ ਲੈ ਕੇ ਜਾਣਾ। ਜਿਹੜੇ ਆਪਣੇ 1 ਤੋਂ 3 ਬਣਾਏ ਹੋਏ ਨੇ, ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਇੱਧਰ ਅੱਗੇ ਲਿਆਵਾਂਗੇ। ਆ ਇੱਕ ਕੁੰਡੇ ਨੂੰ ਇਸ ਤਰ੍ਹਾਂ, ਇਹਨਾਂ ਨੂੰ ਅੱਗੇ ਲੈ ਆਏ, ਆ ਇੱਕ ਕੁੰਡੇ ਨੂੰ ਇਸ ਤਰ੍ਹਾਂ ਪਿੱਛੇ ਲੈ ਜਾਵਾਂਗੇ। ਫਿਰ ਇਹਨਾਂ ਦਾ ਜਿਹੜੇ ਤਿੰਨ ਕੁੰਡੇ ਨੇ, ਤਿੰਨਾਂ ਦਾ ਆਪਾਂ ਇੱਕ ਕਰ ਦਾਂਗੇ ਬੈਕ ਸਾਈਡ ਤੋਂ। ਜਿਹੜਾ ਇੱਕ ਕੁੰਡਾ ਲੈ ਕੇ ਗਿਆ ਆਪਾਂ ਵਿਚਾਲੇ, ਉਹਨੂੰ ਵੀ ਸਿੱਧਾ ਹੀ ਬਣਾ ਦਾਂਗੇ। ਹੁਣ ਆਪਾਂ ਬੈਕ ਸਾਈਡ ਤੋਂ ਆਹ ਵਾਲਾ ਜਿਹੜਾ ਕੁੰਡਾ ਪੁੱਠਾ ਬਣਾਇਆ ਹੋਇਆ, ਇਹਨੂੰ ਅੱਗੇ ਲੈ ਆਵਾਂਗੇ, ਜਿਹੜੇ ਤਿੰਨ ਕੁੰਡੇ ਇਹਨੂੰ ਪਿੱਛੇ ਲੈ ਜਾਵਾਂਗੇ। ਫਿਰ ਇਹਨਾਂ ਨੂੰ ਵੀ ਸਿੱਧਾ ਹੀ ਬਣਾ ਦਾਂਗੇ। ਇਹਨਾਂ ਦਾ ਤਿੰਨਾਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਕਰ ਦਾਂਗੇ ਇਸ ਤਰ੍ਹਾਂ। ਠੀਕ ਹੈ, ਦੇਖੋ ਆਪਣਾ ਡਿਜ਼ਾਈਨ ਜਿਹੜਾ ਬਣਨ ਲੱਗ ਗਿਆ। ਹੁਣ ਇੱਥੇ ਆਪਾਂ ਤਿੰਨ ਕੁੰਡੇ ਬਣਾਏ ਸੀ ਪਹਿਲਾਂ ਪੁੱਠੇ, ਹੁਣ ਆਪਾਂ ਇੱਕੋ ਹੀ ਬਣਾਵਾਂਗੇ। ਇੱਕ ਇੱਕ ਕੁੰਡਾ ਸਾਈਡਾਂ 'ਤੇ ਡਿਜ਼ਾਈਨਾਂ 'ਚ ਚਲਿਆ ਜਾਂਦਾ।
ਇਸ ਤਰ੍ਹਾਂ ਇਹਨੂੰ ਵੀ ਸਿੱਧਾ ਹੀ ਬਣਾ ਦਾਂਗੇ। ਫਿਰ ਆਪਾਂ ਦੇਖੋ ਬੈਕ ਸਾਈਡ ਤੋਂ ਇੱਕ ਕੁੰਡੇ ਨੂੰ ਅੱਗੇ ਲੈ ਆਵਾਂਗੇ, ਜਿਹੜੇ ਆ ਤਿੰਨ ਕੁੰਡੇ ਆ ਇਹਨਾਂ ਨੂੰ ਪਿੱਛੇ ਲੈ ਜਾਵਾਂਗੇ। ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਤਿੰਨ ਕੁੰਡੇ ਨੇ ਜਿਹੜੇ ਇਹਨਾਂ ਦਾ ਬੈਕ ਸਾਈਡ ਤੋਂ ਇੱਕ ਕਰ ਦਾਂਗੇ। ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਜਿਹੜੇ ਆ ਤਿੰਨ ਕੁੰਡੇ ਇਹਨਾਂ ਨੂੰ ਅੱਗੇ ਲੈ ਆਵਾਂਗੇ। ਇਸ ਤਰ੍ਹਾਂ ਇਹਨੂੰ ਵੀ ਸਿੱਧਾ ਹੀ ਬਣਾ ਦਾਂਗੇ ਤੇ ਇਹਨੂੰ ਆਪਾਂ ਅੱਗੇ ਲੈ ਆਵਾਂਗੇ, ਇਹਨੂੰ ਪਿੱਛੇ ਲੈ ਜਾਵਾਂਗੇ। ਇਸ ਤਰ੍ਹਾਂ ਇਹਨੂੰ ਵੀ ਸਿੱਧਾ ਬਣਾ ਦਾਂਗੇ। ਇਹਨਾਂ ਦਾ ਆਪਾਂ ਤਿੰਨਾਂ ਦਾ ਇੱਕ ਕਰਨਾ, ਠੀਕ ਹੈ ਜੀ। ਲਾਸਟ ਤੇ ਦੋ ਕੁੰਡੇ ਪੁੱਠੇ, ਲਾਸਟ ਵਾਲਾ ਕੁੰਡਾ ਸਿੱਧਾ। ਇੱਧਰ ਵੀ ਦੇਖੋ ਦੋ ਕੁੰਡੇ ਪੁੱਠੇ ਆਏ, ਇੱਧਰ ਵੀ ਦੋ ਪੁੱਠੇ ਆਏ, ਵਿਚਕਾਰ ਆਪਣੇ ਕੋਲ ਫਿਰ ਇੱਕ ਇੱਕ ਹੀ ਰਹਿ ਗਿਆ ਤਿੰਨਾਂ ਤੋਂ, ਠੀਕ ਹੈ ਜੀ। ਇਸ ਤਰ੍ਹਾਂ ਇਹ ਡਿਜ਼ਾਈਨ ਆ ਜਿਹੜਾ ਬਣਦਾ ਜਾਂਦਾ। ਹੁਣ ਆ ਗਏ ਆਪਾਂ ਬੈਕ ਸਾਈਡ ਤੇ, ਡਿਜ਼ਾਈਨ ਦੀ ਚੌਥੀ ਸਿਲਾਈ ਆ। ਪਹਿਲਾ ਕੁੰਡਾ ਉਤਾਰਿਆ, ਧਾਗਾ ਪਿੱਛੇ, ਇਸ ਤਰ੍ਹਾਂ। ਇੱਥੇ ਆ ਗਏ ਆਪਣੇ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਜਿਵੇਂ ਦੇ ਕੁੰਡੇ ਆਪਾਂ ਨੂੰ ਦਿਸਦੇ ਆ ਉਸੇ ਤਰ੍ਹਾਂ ਹੀ ਬਣਾਉਣੇ ਆ। ਚਾਰ ਕੁੰਡੇ ਪੁੱਠੇ, ਫਿਰ ਇੱਕ ਕੁੰਡਾ ਸਿੱਧਾ ਦਿਖ ਰਿਹਾ ਆਪਾਂ ਨੂੰ, ਧਾਗਾ ਆਪਣੇ ਵੱਲ, ਚਾਰ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਚਾਰ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਲਾਸਟ ਵਾਲੇ ਨੂੰ ਤੁਸੀਂ ਜਿਵੇਂ ਮਰਜ਼ੀ ਬਣਾ ਲਿਓ। ਦੇਖੋ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਸੋਹਣਾ ਮੋਟਾ ਮੋਟਾ ਡਿਜ਼ਾਈਨ ਆ।
ਜਦੋਂ ਤੁਸੀਂ ਇਹੀ ਚਾਰ ਚਾਰ ਸਿਲਾਈਆਂ ਵਾਰ-ਵਾਰ ਰਿਪੀਟ ਕਰਦੇ ਜਾਓਗੇ ਤਾਂ ਇਹ ਡਿਜ਼ਾਈਨ ਜਿਹੜਾ ਤੁਹਾਡਾ ਇਸ ਤਰ੍ਹਾਂ ਦਾ ਬਣਦਾ ਜਾਊਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੋਵੇਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਿਹੜੀਆਂ ਸਾਡੀਆਂ ਨਵੀਆਂ ਵੀਡੀਓਜ਼ ਨੇਗੀਆਂ ਤੁਹਾਡੇ ਤੱਕ ਪਹੁੰਚ ਸਕਣ। ਬੈਲ ਆਈਕਨ ਨੂੰ ਵੀ ਔਨ ਕਰ ਲਿਓ ਕਿ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਿਹੜੀ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thanks for watching, bye.